ਲੈ ਵੀ ਮਿੱਤਰੋ, ਜੇ ਕੋਈ ਹਿਸਾਬ ਦੇ ਪੈਸੇ ਲਾ ਕੇ ਇੱਥੇ ਕਨੇਡਾ ਅਮਰੀਕਾ ਬਣਾਉਣਾ ਚਾਹੁੰਦਾ ਤਾਂ ਉਸ ਲਈ ਬਹੁਤ ਵੱਡਾ ਕੀ ਇੱਕ ਕੰਮ ਲੈ ਕੇ ਆਇਆ। ਕੰਮ ਕੀ ਆ ਬਾਈ? ਇਹ ਹੈਗਾ ਭਾਈ ਰੂਪਾ ਬੱਸ ਅੱਡੇ ਨੇੜੇ ਕੀ ਅੱਜ ਤੋਂ ਘੱਟੋ ਘੱਟ 30 ਸਾਲ ਪੁਰਾਣੀ ਚੱਕੀ। ਤੇ ਪਹਿਲਾਂ ਤੁਹਾਨੂੰ ਚੱਕੀ ਬਾਰੇ ਫਿਰ ਦੱਸਦੇ ਆ, ਪਹਿਲਾਂ ਦੱਸਦਾ ਤੁਸੀਂ ਪਲਾਟ ਆ ਬਾਈ ਇਹ 60 ਬਾਈ 47 ਦਾ, 10 ਮਰਲੇ ਜਗ੍ਹਾ ਗੀ। ਤੇ ਇੱਥੇ ਤੁਹਾਨੂੰ ਦੱਸਿਆ ਵੀ 30-35 ਸਾਲ ਪੁਰਾਣੀ ਚੱਕੀ ਚੱਲ ਰਹੀ ਆ। ਨੇੜੇ ਤੇੜੇ ਪਿੰਡਾਂ ਨੂੰ, ਜਿਵੇਂ ਕਿ ਇੱਧਰ ਹੋ ਗਿਆ ਆਪਣਾ ਭਾਈ ਰੂਪੇ ਜਗ੍ਹਾ ਗੀ ਇਹ, ਦੁੱਲੇ ਵਾਲਾ, ਸਲਾਤਪੁਰਾ, ਕੌਲੋਕੇ, ਸੇਲਬਰਾ, ਬੁਰਜ Gill, ਢਵਾਲੀ, ਘੰਡਾ ਬੰਨਾ, ਨੇੜੇ ਤੇੜੇ ਦੇ ਘੱਟੋ 10-15 ਪਿੰਡਾਂ ਨੂੰ ਤਾਂ ਪਤਾ ਹੀ ਆ ਵੀ ਕਿੰਨੇ ਸਾਲ ਪੁਰਾਣੀ ਚੱਕੀ ਆ। ਇਹ ਚੱਕੀ ਹੈਗੀ ਬਈ ਵਿਕਾਊ, 35 ਸਾਲ ਪੁਰਾਣੀ ਚੱਕੀ ਆ। ਬਹੁਤ ਹੀ ਵਾਜਬ ਰੇਟ ਤੇ ਜਿਹੜੀ ਕਿ ਚੱਕੀ ਤੇ ਜਗ੍ਹਾ ਵਿੱਚ ਹੀ ਸਮਾਨ ਉਹ ਵਿਕਾਊ ਆ। ਤੁਹਾਨੂੰ ਸਮਾਨ ਬਾਰੇ ਵੀ ਦੱਸਦੇ। ਅੰਦਰ ਅੰਦਰ ਜਿਹੜੀਆਂ ਦੋ ਚੱਕੀਆਂ ਲੱਗੀਆਂ ਬਈ, ਆਟੇ ਵਾਲੀਆਂ, ਦਾਣੇ ਵਾਲੀਆਂ, ਸਣੇ ਬਲੋਅਰ ਆਗਾ ਤੇ ਨਾਲ ਹੀ ਜਿਹੜਾ ਕਿ ਸਰ੍ਹੋਂ ਦੇ ਤੇਲ ਕੱਢਣ ਵਾਲਾ ਜਿਹੜਾ ਕਿ ਸਪੈਦਰ ਲੱਗਿਆ ਵਾ, ਉਹ ਵੀ ਨਾਲ ਹੀ ਵਿਕਾਊ ਆ ਬਾਈ। ਆਹ ਦੇਖੋ, ਸਰ੍ਹੋਂ ਦਾ ਤੇਲ ਬਾਈ ਇੱਥੇ ਓਰੀਜਨਲ ਬਿਲਕੁਲ ਕੱਢਦੇ ਆ ਇਹ ਬਾਈ, ਤੇ ਉਹ ਵੀ ਨਾਲ ਹੀ ਵਿਕਾਊ ਆ। ਤੇ ਉਸ ਤੋਂ ਬਾਅਦ ਹੈਗਾ ਚੌਲ ਕੱਢਣ ਵਾਲਾ ਲੱਗਿਆ ਵਾ ਇੱਥੇ ਵੀ ਸੈਲਰ, ਉਹ ਤੁਸੀਂ ਵੇਖ ਸਕਦੇ ਆ, ਚੌਲਾਂ ਵਾਲਾ ਸੈਲਰ ਲੱਗਿਆ ਵਾ, ਉਹ ਵੀ ਵਿਕਾਊ ਆ ਨਾਲ ਹੀ। ਤੇ ਉਸ ਤੋਂ ਬਾਅਦ ਹੈਗਾ ਇੰਜਣ, ਇੱਕ ਸਵਰਾਜ ਦਾ ਬਾਈ ਇੱਥੇ ਇੰਜਣ ਰੱਖਿਆ ਵਾ ਇਹਨਾਂ ਨੇ। ਆਹ ਤੁਸੀਂ ਵੇਖ ਸਕਦੇ ਆ ਕਿ ਲਾਈਟ ਘੰਟਾ 2 ਘੰਟਾ ਨਾ ਆਵੇ ਤਾਂ ਡਾਇਰੈਕਟ ਆਹ ਪਾ ਕੇ ਇਹਨੂੰ ਸਾਫਟਾਂ ਜੋੜ ਕੇ ਤੇ ਚੱਕੀ ਚੱਲ ਪੈਂਦੀ ਆ। ਇਹ ਨਾਲ ਹੀ ਵਿਕਾਊ ਆ। ਤੇ ਨਾਲ ਹੀ ਬਾਈ ਇੱਕ ਮੋਟਰ ਆ 40 ਦੀ, 40 ਹਾਰਸ ਪਾਵਰ ਦੀ, ਸਣੇ ਕਨੈਕਸ਼ਨ, ਇਹ ਵੀ ਵਿੱਚ ਹੀ ਵਿਕਾਊ ਆ। ਹੋਰ ਨਿੱਕਾ ਮੋਟਾ ਸਮਾਨ ਬਹੁਤ ਪਿਆ ਬਾਈ ਇੱਥੇ, ਜਿਵੇਂ ਕਿ ਆਹ ਕੂਲਰ ਹੋ ਗਿਆ, ਪੱਖਾ ਹੋ ਗਿਆ, ਬਾਕੀ ਵੀ ਆਹ ਬਣੀ ਵੀ ਆ ਜਗ੍ਹਾ ਜਿਹੜੀ ਕਿ ਵੀ ਚੱਲਦਾ ਕੰਮ ਆ ਵੀ ਨਾਲ ਹੀ ਇਨਵਰਟਰ ਇਨਵਰਟਰ ਆ ਯਾਰ, ਹੋਰ ਬਹੁਤ ਸਮਾਨ ਆ, ਛੋਟਾ ਮੋਟਾ ਮੋਟਰ ਲੱਗੀ ਵੀ ਆ। ਤੇ ਬਾਕੀ ਗੱਲ ਐ ਵੀ ਤੁਸੀਂ ਅੱਜ ਪੈਸੇ ਲਾਓਗੇ ਯਾਰ, ਮੰਨ ਲਓ ਸਵੇਰੇ ਪੈਸੇ ਲਾ ਤੇ ਤੁਸੀਂ ਇਹ ਜਗ੍ਹਾ ਖਰੀਦ ਲਈ, ਚੱਕੀ ਖਰੀਦ ਲਈ, ਦੁਪਹਿਰ ਤੱਕ ਤੁਹਾਨੂੰ ਪੈਸੇ ਬਣਨ ਲੱਗ ਜਾਣਗੇ। ਬਹੁਤ ਵਧੀਆ ਕਾਰੋਬਾਰ ਆ, ਪੁਰਾਣਾ ਕਾਰੋਬਾਰ। ਅੱਜ ਆਪਣਾ ਵਿਸ਼ਵਕਰਮਾ ਡੇ ਕਰਕੇ ਜਿਹੜੀ ਕਿ ਚੱਕੀ ਮਤਲਬ ਕਿ ਬੰਦ ਆ, ਤੇ ਨਹੀਂ ਇੱਥੇ ਬਹੁਤ ਕੰਮ ਚੱਲਦਾ ਬਈ ਚੱਕੀ ਦਾ। ਬਾਕੀ ਨੇੜੇ ਤੇੜੇ ਤੁਹਾਨੂੰ ਦੱਸਿਆ ਪਹਿਲਾਂ, 35 ਸਾਲ ਪੁਰਾਣੀ ਚੱਕੀ ਆ, ਬਜ਼ੁਰਗ ਚਲਾਉਂਦੇ ਹੁੰਦੇ ਸੀਗੇ, ਹੁਣ ਕਿਸੇ ਕਾਰਨ ਕਰਕੇ ਵੇਚ ਰਹੇ ਆ ਇਹ। ਤੇ ਬਿਲ ਵਾਜਬ ਰੇਟ ਤੇ ਤੁਸੀਂ ਆ ਕੇ ਚੱਕੀ ਇਹ ਖਰੀਦ ਸਕਦੇ ਆ। ਤੁਹਾਨੂੰ ਨੰਬਰ ਵੀ ਬੋਲ ਦਿੰਦੇ, ਉੱਪਰ ਲਿਖ ਵੀ ਦੇਵਾਂਗੇ, 9417975763, 9696966373। ਬਾਕੀ ਉੱਪਰ ਦਿੱਤੇ ਨੰਬਰ ਆ, ਤੁਹਾਡੇ ਉੱਪਰ ਵੀ ਲਿਖ ਦਿੰਦੇ ਆ, ਆ ਕੇ ਤੁਸੀਂ ਖਰੀਦ ਸਕਦੇ ਆ। ਬਾਕੀ ਪਲਾਟ ਤੁਹਾਨੂੰ ਦੱਸੇ ਆ ਬਾਈ, 10 ਮਰਲੇ ਜਗ੍ਹਾ ਇਹ ਤੇ 60 ਬਾਈ 47 ਦੀ ਇਹ ਜਿਹੜਾ ਕਿ ਪਲਾਟ ਬਣਿਆ ਵਾ। 60 ਫੁੱਟ ਲੰਮੀ ਆ, 47 ਫੁੱਟ ਚੌੜੀ ਆ ਇਹ। ਤੁਸੀਂ ਤੁਹਾਡੇ ਸਾਹਮਣੇ ਹੈ ਕਿ ਜਗ੍ਹਾ ਪਈ ਵੀ ਆ, ਬਿਲਕੁਲ ਵਾਜਬ ਰੇਟ ਤੇ ਤੁਸੀਂ ਆ ਕੇ।